ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਹੈ ਤੇ ਇੱਥੇ ਆਪਾਂ ਪਸ਼ੂਆਂ ਨੂੰ ਪਾਣੀ ਡਾਹੁਣ ਵਾਸਤੇ ਆਏ ਸੀਗੇ ਤੇ ਗਾਂ ਨੂੰ ਪਾਣੀ ਡਾਹ ਦਿੱਤਾ ਹੈਗਾ ਤੇ ਹੁਣ ਮੱਝ ਰਹਿੰਦੀ, ਉਹਨੂੰ ਪਾਣੀ ਡਾਹ ਦੇਵਾਂਗੇ ਆਪਾਂ। ਤੇ ਹੁਣ ਇੱਥੇ ਦਾਦੀ ਜੀ ਨੇ ਸਬਜ਼ੀ ਲਿੱਤੀ ਸੀ, ਹੁਣ ਸਬਜ਼ੀ ਨੂੰ ਟੋਕਰੀ ਦੇ ਵਿੱਚ ਆਰਗੇਨਾਈਜ਼ ਕਰ ਦੇਣਗੇ, ਕਿਉਂਕਿ ਸਬਜ਼ੀ ਵਾਲਾ ਭਾਈ ਫਿਰ ਕਾਫੀ ਕਾਫੀ ਦਿਨ ਆਉਂਦਾ ਨਹੀਂ ਹੈਗਾ। ਜਿਹੜੇ ਆਉਂਦੇ ਆ ਉਹਨਾਂ ਕੋਲ ਸਬਜ਼ੀ ਚੱਜ ਦੀ ਨਹੀਂ ਹੁੰਦੀਗੀ। ਤੇ ਇਸੇ ਕਰਕੇ ਅੱਜ ਆਪਾਂ ਸਬਜ਼ੀ ਇਕੱਠੀ ਲੈ ਲਿੱਤੀ ਵਾਹਵਾ ਸਾਰੀ। ਤੇ ਆਲੂ ਵੀ ਥੋੜ੍ਹੇ ਜਿਹੇ ਸੀਗੇ ਪਏ, ਇਸੇ ਕਰਕੇ ਆਲੂ ਵੀ ਆਪਾਂ ਲੈ ਲਿੱਤੇ ਨੇ। ਗੋਭੀ ਤੇ ਬੰਦ ਗੋਭੀ ਲੈ ਲਿੱਤੀ ਆ ਆਪਾਂ। ਤੇ ਆ ਬੈਂਗਣ ਕੱਲ੍ਹ ਦੇ ਪਏ ਹੋਏ ਸੀਗੇ ਤੇ ਇਸੇ ਕਰਕੇ ਅੱਜ ਆਪਾਂ ਬੈਂਗਣ ਹੀ ਬਣਾਵਾਂਗੇ। ਤੇ ਹੁਣ ਦਾਦੀ ਜੀ ਨੂੰ ਸਾਰਿਆਂ ਨੂੰ ਟੋਕਰੀ 'ਚ ਰੱਖ ਦੇਣਗੇ। ਤੇ ਇੱਥੇ ਅਲੈਕਸਾ ਨੂੰ ਅੱਜ ਬਾਹਰ ਕੱਢਿਆ ਹੈਗਾ। ਧੁੱਪ ਅੱਜ ਵੀ ਨਹੀਂ ਨਿਕਲੀ ਸੀ, ਲੇਕਿਨ ਸ਼ਾਮ ਨੂੰ ਥੋੜ੍ਹੀ ਜਿਹੀ ਧੁੱਪ ਨਿਕਲੀ ਸੀਗੀ ਜਦੋਂ ਢਲਣ ਵਾਲਾ ਸੀਗਾ ਸੂਰਜ। ਤੇ ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹਾ ਚਿਰ ਅਲੈਕਸਾ ਨੂੰ ਬਾਹਰ ਕੱਢਿਆ, ਕਿਉਂਕਿ ਫਿਰ ਠੰਡ ਸੀਗੀ, ਇਸੇ ਕਰਕੇ ਵਾਪਿਸ ਆਪਾਂ ਅਲੈਕਸਾ ਨੂੰ ਅੰਦਰ ਤਾੜ ਦਿੱਤਾ ਸੀਗਾ। ਤੇ ਇੱਕ ਆਪਾਂ ਦੋ ਚੀਜ਼ਾਂ ਨਵੀਆਂ ਲਿੱਤੀਆਂ, ਇੱਕ ਤਾਂ ਆਪਾਂ ਲਿੱਤਾ ਮਸਾਲਾ ਕੁੱਟਣ ਵਾਲਾ ਤੇ ਇੱਕ ਆਪਾਂ ਝਾਵਾਂ ਲਿੱਤਾ ਏ। ਬਾਕੀ ਮੈਨੂੰ ਨਹੀਂ ਪਤਾ ਤੁਹਾਡੀ ਲੈਂਗੁਏਜ ਦੇ ਵਿੱਚ ਝਾਵੇਂ ਨੂੰ ਕੀ ਕਹਿੰਦੇ ਆ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਤੇ ਪੰਜਾਬੀਆਂ ਦੀ ਲੈਂਗੁਏਜ ਦੇ ਵਿੱਚ ਤੇ ਇਹਨੂੰ ਝਾਵਾਂ ਹੀ ਕਹਿੰਦੇ ਆ, ਜਿੱਥੋਂ ਤੱਕ ਮੈਨੂੰ ਪਤਾ ਏ। ਤੇ ਇਹਦੇ ਨਾਲ ਆਪਾਂ ਆਪਦੇ ਪੈਰਾਂ ਦੀਆਂ ਜਿਹੜੀਆਂ ਅੱਡੀਆਂ ਹੈਗੀਆਂ ਉਹਨਾਂ ਨੂੰ ਸਾਫ਼ ਕਰਦੇ ਆ। ਤੇ ਹੁਣ ਇੱਥੇ ਮੰਮੀ ਜੀ ਕਰਨਗੇ ਭਾਂਡੇ ਮਾਂਜ ਲੈਣਗੇ, ਉਸ ਤੋਂ ਬਾਅਦ ਆਪਾਂ ਕਰ ਦਾਂਗੇ ਕਿਚਨ ਦੀ ਕਲੀਨਿੰਗ। ਤੇ ਅੱਜ ਆਪਾਂ ਪੰਜੀਰੀ ਵੀ ਬਣਾਉਣੀ ਹੈਗੀ ਹੈ, ਇਸ ਕਰਕੇ ਉਹਦੇ ਉੱਤੇ ਵੀ ਥੋੜ੍ਹਾ ਜਿਹਾ ਟਾਈਮ ਲੱਗੂਗਾ। ਤੇ ਮੰਮੀ ਜੀ ਸਬਜ਼ੀ ਚੀਰ ਦੇਣਗੇ, ਦਾਦੀ ਜੀ ਪੰਜੀਰੀ ਬਣਾ ਦੇਣਗੇ, ਕਿਉਂਕਿ ਗਜਰੇਲਾ ਜਿਹੜਾ ਸੀਗਾ ਉਹ ਖਤਮ ਹੋ ਗਿਆ ਏ। ਤੇ ਹੁਣ ਚਾਹ ਦੇ ਨਾਲ ਖਾਣ ਵਾਸਤੇ ਸਿਰਫ ਬ੍ਰੈਡ ਹੀ ਹੈ, ਹੁਣ ਇਸੇ ਕਰਕੇ ਨਾਲ ਆਪਾਂ ਪੰਜੀਰੀ ਬਣਾ ਲਵਾਂਗੇ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਤੇ ਜੇ ਕੋਈ ਚੈਨਲ ਤੇ ਨਵਾਂ ਹੈ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਹੈਗੀ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ। ਤੇ ਜਿੱਥੇ ਆਪਾਂ ਕਿਚਨ ਦੀ ਕਲੀਨਿੰਗ ਕੰਪਲੀਟ ਕਰ ਦਿੱਤੀ ਸੀਗੀ ਤੇ ਘਰ ਦੀ ਕਲੀਨਿੰਗ ਸਵੇਰੇ ਕੰਪਲੀਟ ਹੋ ਗਈ ਸੀ। ਇੱਥੇ ਹੁਣ ਆਪਾਂ ਕੱਪੜੇ ਧੋ ਲਿੱਤੇ ਹੈਗੇ ਆ ਤੇ ਥੋੜ੍ਹੇ ਜਿਹੇ ਕੱਪੜੇ ਰਹਿੰਦੇ ਆ। ਤੇ ਇੱਥੇ ਹੁਣ ਕੀ ਕਰਾਂਗੇ ਆਪਾਂ, ਕੱਪੜਿਆਂ ਨੂੰ ਸੁੱਕਣੇ ਪਾ ਦਿੰਨੇ ਆ ਤਾਰ ਦੇ ਉੱਤੇ। ਤੇ ਜਿੱਥੇ ਤੁਸੀਂ ਵੇਖ ਸਕਦੇ ਹੋ ਆਪਾਂ ਸਾਰੇ ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਹੈਗੇ ਨੇ। ਤੇ ਦਾਦੀ ਜੀ ਕਰਨਗੇ ਘਿਓ ਨੂੰ ਕੱਢੀ ਜਾਂਦੇ ਨੇ ਡੱਬੇ ਵਿੱਚੋਂ, ਆਪਾਂ ਜੋੜਿਆ ਸੀਗਾ ਘਿਓ ਪੰਜੀਰੀ ਵਾਸਤੇ। ਤੇ ਘਿਓ ਜੋੜ ਲਈਦਾ ਹੁੰਦਾ ਆਪਾਂ, ਬਸ ਬਣਾਉਣ ਵਾਲਾ ਚਾਹੀਦਾ। ਇੱਕ ਵਾਰੀ ਟਾਈਮ ਤੇ ਲੱਗਦਾ, ਲੇਕਿਨ ਬਾਅਦ 'ਚੋਂ ਜਿਹੜੀ ਬਣ ਕੇ ਤਿਆਰ ਹੁੰਦੀ ਉਹ ਕਾਫੀ ਟੇਸਟੀ ਬਣਦੀ ਹੈ ਪੰਜੀਰੀ, ਠੰਡ ਦੇ ਵਿੱਚ ਤੇ ਵਧੀਆ ਵੀ ਲੱਗਦੀ ਹੈ। ਤੇ ਪਹਿਲਾਂ ਆਪਾਂ ਡੱਬੇ ਦੇ ਵਿੱਚ ਸਿੱਧੀ ਐਡ ਕਰ ਲਈ ਸੀ, ਫਿਰ ਉਹ ਡੱਬੇ ਦੇ ਵਿੱਚੋਂ ਕੱਢਣੀ ਬਹੁਤ ਔਖੀ ਸੀ। ਹੁਣ ਆਪਾਂ ਪੀਸ ਕਰ ਲਵਾਂਗੇ ਇਹਦੇ।
ਪੰਜੀਰੀ ਨੂੰ ਬਣਾਉਣ ਤੋਂ ਬਾਅਦ ਬਰਫੀ ਵਾਂਗੂ ਪੀਸ ਕਰ ਲਵਾਂਗੇ। ਤੇ ਇੱਥੇ ਘਿਓ ਜਿਹੜਾ ਹੈਗਾ ਉਹ ਆਪਣਾ ਮੈਲਟ ਹੋ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਆਟੇ ਨੂੰ ਐਡ ਕਰ ਦਾਂਗੇ ਥੋੜ੍ਹਾ ਥੋੜ੍ਹਾ ਕਰਕੇ, ਤਾਂ ਕਿ ਗੰਢਾਂ ਨਾ ਬਣਨ। ਜੇ ਆਪਾਂ ਸਿੱਧਾ ਸਾਰਾ ਐਡ ਕਰ ਦਾਂਗੇ ਤਾਂ ਫਿਰ ਵਿੱਚ ਉਹ ਗੰਢਾਂ ਜਿਹੀਆਂ ਬਣ ਜਾਣਗੀਆਂ ਆਟੇ ਦੀਆਂ। ਦਾਦੀ ਜੀ ਮਿਕਸ ਕਰੀ ਜਾਣਗੇ ਤੇ ਮੰਮੀ ਜੀ ਆਟਾ ਪਾਉਂਦੇ ਰਹਿਣਗੇ ਉੱਤੋਂ। ਤੇ ਜੀ ਹੁਣ ਆਪਾਂ ਸਾਰਾ ਆਟਾ ਇਹਦੇ ਵਿੱਚ ਐਡ ਕਰ ਦਿੱਤਾ ਹੈਗਾ। ਹੁਣ ਆਪਾਂ ਇਹਨੂੰ ਓਨੇ ਚਿਕਰ ਮਿਕਸ ਕਰਾਂਗੇ ਜਿੰਨੇ ਚਿਕਰ ਹਲਕਾ ਬਰਾਊਨ ਨਹੀਂ ਹੋ ਜਾਂਦਾ ਤੇ ਇਹਦੇ ਵਿੱਚੋਂ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ ਆਟੇ ਭੁੰਨੇ ਦੀ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿੰਨਾ ਵੀ ਆਪਾਂ ਬਦਾਮ ਵਗੈਰਾ ਪੀਸਾਂਗੇ, ਜਿੰਨੇ ਵੀ ਡਰਾਈ ਫਰੂਟ ਹੋਣਗੇ, ਉਹਨਾਂ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰਕੇ ਇਹਦੇ ਵਿੱਚ ਐਡ ਕਰਕੇ ਇਹਨਾਂ ਨੂੰ ਮਿਕਸ ਕਰ ਦੇਵਾਂਗੇ। ਤੇ ਫਿਰ ਲਾਸਟ ਦੇ ਵਿੱਚ ਇਹਨੂੰ ਥੱਲੇ ਲਾ ਕੇ ਆਪਾਂ ਇਹਦੇ ਵਿੱਚ ਖੰਡ ਐਡ ਕਰ ਦੇਵਾਂਗੇ। ਥੋੜ੍ਹਾ ਜਿਹਾ ਟਾਈਮ ਟੇਕਨ ਹੁੰਦਾ, ਲੇਕਿਨ ਟੇਸਟੀ ਬਹੁਤ ਬਣ ਜਾਂਦੀ ਹੈ ਪੰਜੀਰੀ। ਤੇ ਪੰਜੀਰੀ ਚਾਹ ਦੇ ਨਾਲ ਤੇ ਹੋਰ ਜ਼ਿਆਦਾ ਟੇਸਟੀ ਲੱਗਦੀ ਹੈ। ਠੰਡ ਦੇ ਵਿੱਚ ਬਣਾਇਆ ਕਰੋ ਤੁਸੀਂ ਵੀ, ਤੇ ਇੱਕ ਸਿਹਤ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ। ਨਾਲੇ ਇਹਦੇ ਵਿੱਚ ਜਿੰਨਾ ਵੀ ਆਪਾਂ ਡਰਾਈ ਫਰੂਟ ਐਡ ਕਰਦੇ, ਸਾਰੇ ਗਰਮ ਹੁੰਦੇ ਨੇ ਤੇ ਸਰੀਰ ਨੂੰ ਵਧੀਆ ਰੱਖਦੇ ਨੇ, ਤੰਦਰੁਸਤ ਰੱਖਦੇ ਨੇ ਤੇ ਹੱਡਾਂ ਜੋੜਾਂ ਨੂੰ ਵੀ ਮਜ਼ਬੂਤ ਰੱਖਦੇ ਨੇ। ਹੁਣ ਇੱਥੇ ਜਿੰਨੇ ਵੀ ਡਰਾਈ ਫਰੂਟ ਸੀ, ਮੰਮੀ ਜੀ ਨੇ ਗ੍ਰਾਈਂਡ ਕਰ ਦਿੱਤੇ ਨੇ, ਹੁਣ ਇਹਦੇ ਵਿੱਚ ਐਡ ਕਰ ਦੇਣਗੇ ਤੇ ਹੁਣ ਦਾਦੀ ਜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਗੇ। ਤੇ ਜੀ ਪੰਜੀਰੀ ਆਪਾਂ ਬਣਾ ਲਿੱਤੀ ਹੈਗੀ ਹੈ ਤੇ ਹੁਣ ਆਪਾਂ ਸਬਜ਼ੀ ਵੀ ਬਣਾ ਲੈਂਦੇ ਹਾਂ। ਤੇ ਇੱਥੇ ਆਪਾਂ ਆਇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀਗਾ। ਹੁਣ ਵਿੱਚ ਆਪਾਂ ਪਿਆਜ਼, ਟਮਾਟਰ ਤੇ ਮਿਰਚਾਂ ਨੂੰ ਐਡ ਕਰ ਦਿੱਤਾ ਹੈ। ਤੇ ਅੱਜ ਆਪਾਂ ਬੈਂਗਣ ਦੀ ਸਬਜ਼ੀ ਬਣਾਉਂਦੇ ਹਾਂ। ਆਲੂ ਆਪਾਂ ਕੱਟ ਕੇ ਰੱਖ ਲਿੱਤੇ ਸੀਗੇ, ਮੰਮੀ ਜੀ ਨੇ ਬੈਂਗਣ ਕੱਟ ਦਿੱਤੇ ਸੀ, ਨਾਲ ਹੀ ਆਲੂ ਕੱਟ ਦਿੱਤੇ ਸੀਗੇ ਤੇ ਉਹਨਾਂ ਨੇ ਧੋ ਕੇ ਵੀ ਰੱਖ ਦਿੱਤੇ ਸੀ। ਹੁਣ ਦਾਦੀ ਜੀ ਬਸ ਇਹਨੂੰ ਬਣਾ ਦੇਣਗੇ, ਕਿਉਂਕਿ ਦਾਦੀ ਜੀ ਨੂੰ ਫਿਰ ਉਹਨਾਂ ਨੇ ਪੰਜੀਰੀ ਵੀ ਬਣਾਈ ਸੀਗੀ, ਇਸੇ ਕਰਕੇ ਫਿਰ ਉਹਨਾਂ ਕਦੋਂ ਕੱਟਦੇ ਤੇ ਕਦੋਂ ਬਣਾਉਂਦੇ, ਨਾਲੇ ਸਬਜ਼ੀ ਫਿਰ ਲੇਟ ਹੋ ਜਾਂਦੀ। ਤੇ ਇਸੇ ਕਰਕੇ ਮੰਮੀ ਜੀ ਨੇ ਕੱਟ ਕੇ ਤੇ ਰੱਖ ਦਿੱਤੇ ਸੀਗੇ।
ਤੇ ਇੱਥੇ ਹੁਣ ਆਪਣੀ ਜਿਹੜੀ ਸਬਜ਼ੀ ਹੈਗੀ ਉਹ ਬਣ ਕੇ ਤਿਆਰ ਹੈ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਲਾਹ ਲਵਾਂਗੇ ਥੱਲੇ। ਤੇ ਇੱਥੇ ਹੁਣ ਆਪਾਂ ਆਟਾ ਗੁੰਨ ਲੈਂਦੇ ਹੈਗੇ ਆ। ਤੇ ਇੱਥੇ ਆਂਟੀ ਜੀ ਟਿੱਪਣ ਦੇਣ ਆਈ ਸੀਗੀ ਤੇ ਟਿੱਪਣ ਦੇ ਕੇ ਚੱਲੇ ਨੇ। ਤੇ ਇੱਥੇ ਮੰਮੀ ਜੀ ਨੇ ਜਿਹੜੀ ਜੋ ਪੰਜੀਰੀ ਠੰਡੀ ਹੋ ਗਈ, ਉਦੋਂ ਥਾਲੀਆਂ ਦੇ ਵਿੱਚ ਪਾ ਕੇ ਹੁਣ ਆਪਾਂ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦਾਂਗੇ, ਤਾਂ ਕਿ ਫਿਰ ਜਦੋਂ ਜੰਮ ਜੂਗੀ ਉਦੋਂ ਆਪਾਂ ਬਰਫੀਆਂ ਦੀ ਸ਼ੇਪ 'ਚ ਇਹਨੂੰ ਕੱਟ ਲਾਂਗੇ। ਤੇ ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਕਿਸੇ ਨਵੇਂ ਵੀਡੀਓ ਨਾਲ, ਤਬ ਤੱਕ ਕੇ ਲਈ good bye and safe your home.